ਵਿਆਹ ਧਰਿਆ ਹੋਵੇ, ਕਣ ਪਾਇਆ ਹੋਵੇ, ਰਾਸ ਚੜ ਜੇ ਪੁੱਛਣ ਵਾਸਤੇ ਹੋਣਾ। ਮਾਤਾ ਕੋਈ ਕਾਰਜ ਰਾਸ ਵਾਸਤੇ ਆਇਆ। ਚੱਲੀ ਬਾਬਾ।
ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ, ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ। ਹੋ ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ।
ਅਕਲਾ ਵਿਆਹ ਧਰਿਆ ਹੋਇਆ ਮਾਤਾ ਕੁੜੀ ਦਾ, ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਬੱਲੇ ਬੱਲੇ ਹੋ ਜੇ ਜਾਂ ਬੱਲੇ ਬੱਲੇ ਹੋ ਜੇ, ਟੇਕ ਮੱਥਾ ਮਾਤਾ। ਚੱਲੀ ਬਾਬਾ।
ਦਰ ਦੇ ਸਵਾਲੀ ਕਾ ਤੋਂ ਮੋੜੀ ਜਾਣਾ ਖਾਲੀ, ਤੇਰੇ ਦਰ ਦੇ ਸਵਾਲੀ ਕਾ ਤੋਂ ਮੋੜੀ ਜਾਣਾ ਖਾਲੀ। ਖੇਡਦੇ ਸਾਡੀ ਤੇਰੇ ਸੰਗ ਬਾਵਲਾ ਓਏ, ਜਿੱਦ ਪੀੜ ਨੂੰ ਕਰੇ। ਘਰ ਸੱਚ ਹੋਏ ਤੇਰੀ ਪੱਗ ਬਾਬਲਾ ਵੇ, ਜਿੱਦ ਪੀੜ ਨੂੰ ਕਰੇ।
ਘਰ ਵਿੱਚ ਨਾ ਹੋਵੇ ਰੋਡਾ, ਕਣ ਪਾਏ ਹੋਣ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਰੋਡਾ। ਰੋਡਾ ਕਿਹਦਾ ਨਾਂ ਫਕਰਾ?
ਜੀ ਪਹਿਲਾਂ ਮੈਨੂੰ ਰੋਡਾ ਕਹਿੰਦੇ, ਹੁਣ ਨਾਮ ਮੇਰਾ ਜਸਵਿੰਦਰ ਹੀ ਹੈ।
ਜੇ ਹੋਵੇ ਇਹਦੇ ਵਿੱਚ ਨਾਂ ਬੋਲਦਾ ਰੋਡਾ, ਤੁਹਾਨੂੰ ਰੋਡਾ ਕਹਿੰਦੇ ਤੇ?
ਹਾਂਜੀ, ਪਹਿਲਾਂ ਕਹਿੰਦੇ ਸੀ।
ਕਿੱਥੋਂ ਆਇਆ ਫਕਰਾ?
ਮੈਂ ਕਰਨਾਲ ਤੋਂ ਆਇਆ ਜੀ, ਕਰਨਾਲ ਤੋਂ ਆਇਆ।
ਚੱਲੀ ਫਕਰਾ ਕਰਨਾਲ।
ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ, ਕੋਟਲੇ ਤੇਰੇ ਦਾ ਬਾਬਾ ਚੱਪਾ ਚੱਪਾ ਜਾਣਿਆ। ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਾ ਆਇਆ ਮੈਨੂੰ।
ਬਾਜੋਏ ਕੀ ਦਿੱਕਤ ਆ ਗਈ ਫਕਰਾ?
ਇੱਕ ਤੇ ਸਰੀਰ ਠੀਕ ਨਹੀਂ ਰਹਿੰਦਾ ਜੀ ਉਹਨਾਂ ਦਾ।
ਵਾਧਾ ਨਹੀਂ ਹੋ ਰਿਹਾ ਫਕਰਾ।
ਸਰੀਰ
ਤੁਸੀਂ ਕਰਨਾਲ ਦੇ ਤਾਂ ਹੈ ਨਹੀਂ, ਬਸਿੰਦੇ ਕਿੱਥੇ ਦੇ ਹੋ?
ਅਸੀਂ ਜੈਪੁਰ ਪਿੰਡ ਹੈਗਾ ਜੀ।
ਚੱਲ ਫਕਰਾ ਜੈਪੁਰ ਪਿੰਡ।
ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ, ਭੰਗ ਤੇਰੀ ਪੀਵਾਂ ਬਾਬਾ ਨਾਲ ਮੈਂ ਪਿਆਰ ਦੇ। ਖੇਡਦਾ ਰਹਾ ਮੈਂ ਤੇਰੇ ਵਿੱਚ ਦਰਬਾਰ ਦੇ, ਖੇਡਦਾ ਰਹਾ ਮੈਂ ਤੇਰੇ ਵਿੱਚ ਦਰਬਾਰ ਦੇ, ਖੇਡਦਾ ਰਹਾ ਮੈਂ ਤੇਰੇ ਵਿੱਚ।
ਢਿੱਲਾ ਕੌਣ ਰਹਿੰਦਾ ਫਕਰਾ?
ਹਾਂਜੀ, ਮੈਂ ਦੋਵੇਂ ਹੀ ਰਹਿੰਦੇ ਆ ਜੀ ਅਸੀਂ ਤਾਂ।
ਢਿੱਲਾ ਕੌਣ ਰਹਿੰਦਾ? ਜੇ ਕਿਰਪਾ ਹੀ ਹੋ ਜੇ, ਠੀਕ ਹੈ ਹੋ ਜਾਓ ਫਕਰਾ।
ਮੈਂ
ਇੱਕ ਦੋ ਤਿੰਨ, ਤੁਸੀਂ ਤੀਜੀ ਜਗ੍ਹਾ ਤੇ ਸ਼ਿਫਟ ਹੋ ਗਏ ਹੈ ਫਕਰਾ, ਤੀਜੀ ਜਗ੍ਹਾ ਤੇ ਹੋ ਗਏ।
ਹਾਂਜੀ,
ਚੱਲ ਫਕਰਾ ਕਰੀਏ।
ਕੋਟਲੇ 'ਚ ਆਵਾਂ ਤੈਨੂੰ ਦੁੱਖੜੇ ਸੁਣਾਵਾਂ, ਕੋਟਲੇ 'ਚ ਆਵਾਂ ਤੈਨੂੰ ਦੁੱਖੜੇ ਸੁਣਾਵਾਂ। ਹੋ ਲਾਈ ਰੱਖੀ ਚਰਨਾਂ ਦੇ ਨਾਲ ਬਾਬਲਾ ਓਏ, ਜਿੰਦ ਪੀਣ ਨੂੰ ਕਰੇ। ਓਏ ਸਟੋਏ ਤੇਰੀ ਪੱਗ ਬਾਬਲਾ ਵੇ, ਜਿੰਦ ਪੀਣ ਨੂੰ ਕਰੇ। ਓਏ ਸਟੋਏ ਤੇਰੀ ਪੱਗ ਬਾਬਲਾ ਓਏ, ਜਿੰਦ ਪੀਣ ਨੂੰ ਕਰੇ।
ਲੈ ਉਹ ਫਕਰਾ ਖਾ ਲਿਓ, ਟੱਲੀ ਮੰਗੂ ਸੈੱਟ ਹੋ।
ਦੋਨੋਂ ਰਹਿੰਦੇ ਆ ਜੀ।
ਅੱਲਾਹ ਹੀ ਲੱਲਾ ਮੁਹੰਮਦ ਰਸੂਲ।
ਸਾਈਡ ਤੇ ਹੋ ਜਾ ਮਾਤਾ।
ਫਕਰਾ ਠੀਕ ਹੋ, ਹੁਣੇ ਫਰਕ ਪੈ ਜੂ।
ਸਾਲ ਹੋ ਗਏ ਇਹ ਨਹੀਂ ਠੀਕ ਰਹਿੰਦੇ ਬਹੁਤ ਜ਼ਿਆਦਾ।
ਠੀਕ ਹੋ ਜੂ। ਚੱਲੀ ਬਾਬਾ।
ਹੋ ਦਰ ਤੇਰੇ ਉੱਤੇ ਬੜਾ ਮਿਲਦਾ, ਦਰ ਤੇਰੇ ਉੱਤੇ ਬੜਾ ਮਿਲਦਾ, ਦਰ ਤੇਰੇ ਉੱਤੇ ਬੜਾ ਮਿਲਦਾ, ਦਰ ਤੇਰੇ ਉੱਤੇ ਬੜਾ ਮਿਲਦਾ। ਹੋ ਮਿਲਦਾ ਏ ਬੜਾ ਨੀ ਸਕੂਨ ਪੀਰਾ ਵੇ। ਹੋ ਇੱਕ ਲੱਗਦਾ ਏ ਦਿਲ ਦੀ ਨਿਗਾਹ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਘਰ 'ਚ ਨਾ ਹੋਵੇ ਸਾਮਰਪ੍ਰੀਤ, ਘਰ 'ਚ ਨਾ ਹੋਵੇ ਸਾਮਰਪ੍ਰੀਤ, ਕਣ ਪਾਏ ਹੋਣ ਪੁੱਛਣ ਵਾਸਤੇ ਆਏ ਹੋਣਾ।
ਸਮਰਪ੍ਰੀਤ ਕੌਣ ਆ ਫਕਰਾ? ਹੈ ਫਕਰਾ ਤੁਹਾਡਾ ਭਰਾ ਹੈ?
ਘਰ
ਘਰ ਵਾਲੀ ਹੈ। ਕਿੱਥੋਂ ਆਇਆ ਫਕਰਾ?
ਭੀਮੜਾ ਬਾਬਾ ਜੀ, ਭੀਮੜਾ ਪਿੰਡ।
ਭੀਮੜਾ ਪਿੰਡ। ਤੁਸੀਂ ਕਿੱਥੋਂ ਆਏ ਹੋ ਮਾਤਾ?
ਅਸੀਂ ਮੁਕਤਸਰ ਤੋਂ ਆਏ ਹਾਂ ਜੀ।
ਮੁਕਤਸਰ ਤੋਂ ਆਏ ਹੋ।
ਦੇ ਕਰਨ ਤੋਂ ਜੀ।
ਸਮਰਪ੍ਰੀਤ ਕੌਣ ਆ ਮਾਤਾ?
ਮੇਰਾ ਬੇਟਾ ਜੀ।
ਤੁਹਾਡਾ ਬੇਟਾ। ਚੱਲੀ ਬਾਬਾ।
ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਰੁੱਸ ਕੇ ਕੌਣ ਵਗ ਗਿਆ ਹੈ ਮਾਤਾ?
ਗਏ ਸੀ, ਆ ਗਏ ਜੀ।
ਆਗੇ ਮਾਤਾ, ਬਾਕੀ ਬਹਿ ਜਾ ਫਕਰਾ, ਆ ਜਾ ਮਾਤਾ।
ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ।
ਮਾਤਾ ਰੁੱਸ ਕੇ ਵਗ ਗਏ ਤੇ ਦੋ ਕੰਮ ਪੁੱਛਣਾ ਹੈ ਮਾਤਾ।
ਹਾਂਜੀ, ਦੋ ਹੀ।
ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਦੋਏ ਕੰਮ ਬਣ ਜਾਣ ਮਾਤਾ। ਇੱਕ, ਦੋ, ਤਿੰਨ। ਮਾਤਾ, ਸੰਗਤ ਨੂੰ ਮਿੱਠੀ ਜੀ ਬਰਫੀ ਜਾਂ ਲੱਡੂ ਵੰਡ ਦੋਗੇ? ਚੱਲੀ ਫਕਰਾ ਕਰੀ।
ਜਿਹਨੇ ਜਿਹਨੇ ਮਾਰੇ ਤਾਨੇ, ਜਿਹਨੇ ਦਿੱਤੀਆਂ ਦੁਆਵਾਂ, ਸਭ ਯਾਦ ਰੱਖੀ ਬੈਠੇ ਆ, ਸਭ ਯਾਦ ਰੱਖੀ ਬੈਠੇ ਆ, ਹੋ ਸਭ ਯਾਦ ਰੱਖੀ ਬੈਠੇ ਆ।
ਅਕਲਾ ਮਾਤਾ, ਪਹਿਲੀ ਗੱਲ ਆਇਓ?
ਹਾਂਜੀ।
ਚੱਲ ਬਾਬਾ।
ਹੋ ਜਿੱਦਣ ਦਾ ਤੇਰੇ ਵਾਲਾ ਦਰ ਵੇਖਿਆ ਵੇ ਪੀਰਾ, ਸਭ ਕੁਝ ਭੁੱਲੀ ਬੈਠੇ ਆ। ਹਾਂ ਪੀਰਾ, ਸਭ ਕੁਝ ਭੁੱਲੀ ਬੈਠੇ ਆ, ਪੀਰਾ ਸਭ ਕੁਝ ਭੁੱਲੀ ਬੈਠੇ ਆ। ਹੋ ਜਿੱਦਣ ਦਾ ਤੇਰੇ ਵਾਲਾ ਦਰ ਵੇਖਿਆ ਵੇ ਬਾਬਾ, ਸਭ ਕੁਝ ਭੁੱਲੀ ਬੈਠੇ ਆ, ਸਭ ਕੁਝ ਭੁੱਲੀ ਬੈਠੇ ਆ, ਸਭ ਕੁਝ ਭੁੱਲੀ ਬੈਠੇ ਆ, ਸਭ ਕੁਝ ਭੁੱਲੀ ਬੈਠੇ ਆ। ਮਾਈ ਤੇਰੇ ਨਾਲ ਸਦਾ ਚੱਲਦੀ, ਮਾਈ ਤੇਰੇ ਨਾਲ ਸਦਾ ਚੱਲਦੀ, ਹੋ ਮਾਈ ਤੇਰੇ ਨਾਲ ਸਦਾ ਚੱਲਦੀ, ਮਾਈ ਤੇਰੇ ਨਾਲ ਸਦਾ ਚੱਲਦੀ, ਹੋ ਚੱਲਦੀ ਐ ਸਦਾ ਤੇਰੇ ਨਾਲ ਪੀਰਾ ਵੇ।
ਜਾਂ ਕਿਰਪਾ ਪੂਰੀ ਹੋ ਜੂਗੀ ਮਾਤਾ, ਟੇਕੋ ਮੱਥਾ ਜਾਂ ਠੀਕ ਹੋ ਜੂ। ਚੱਲੀ ਬਾਬਾ।
ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਇੱਕ ਲੱਗਦਾ ਏ ਦਿਲ ਨੀ ਮਲੇਰਾ ਵਿੱਚ ਮੇਰਾ, ਦੂਜਾ ਨਾਮ ਤੇਰਾ।
ਇੱਕ ਵੀ ਹੈ ਮਾਤਾ, ਕਿਰਪਾ ਹੋ ਜਾਊ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਨੌ ਤੇ ਚਵਾਰਾ ਰਹਿੰਦਾ ਹੋਵੇ, ਨੌਕਰੀ ਤੇ ਲੱਗਣ ਵਾਸਤੇ ਆਇਆ ਹੋਵੇ, ਆਫਰ ਲੈਟਰ ਨਾ ਆਇਆ ਹੋਵੇ, ਸਾਰਾ ਡਾਕੂਮੈਂਟ ਪੂਰੇ ਹੋ ਗਏ ਹੁਣ, ਪੁੱਛਣ ਵਾਸਤੇ ਆਇਆ ਹੋ। ਪਹਿਲੀ ਗੱਲਾਂ ਦੇ ਕਣ ਹੋਣ, ਡਾਕੂਮੈਂਟ ਪੂਰੇ ਹੋ ਗਏ ਹੁਣ, ਪੁੱਛਣ ਵਾਸਤੇ ਆਇਆ। ਕਿੱਥੋਂ ਆਇਆ ਫਕਰਾ?
ਬਾਬਾ ਜੀ, ਰਾੜਾ ਸਾਹਿਬ ਕੋਲ ਭੀਖੀ ਖੱਟੜਾ ਪਿੰਡ ਆ ਜੀ।
ਰਾੜਾ ਸਾਹਿਬ ਕੋਲ ਫਕਰਾ। ਚੱਲੀ ਬਾਬਾ ਓਏ।
ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨੋਨੀਆਂ, ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨੋਨੀਆਂ, ਓ ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨੋਨੀਆਂ, ਰੁੱਸ ਗਿਆ ਪੀਰ ਮੇਰਾ ਨੱਚ ਕੇ ਮਨੋਨੀਆਂ, ਓ ਨੱਚ ਕੇ ਮਨੋਨੀਆਂ ਜੀ, ਨੱਚ ਕੇ ਮਨੋਨੀਆਂ,
ਰੱਜ ਕੇ ਮਨਾਉਂਦੀ ਆ ਜੀ, ਰੱਜ ਕੇ ਮਨਾਉਂਦੀ।
ਓ ਉੱਡਦਾ ਤੂੰ ਵਾਂਗ ਪਤੰਗ ਵੇ,
ਫਕਰਾ ਨੌਕਰੀ ਤੇ ਚੜਨ ਦੇ ਆਫਰ ਲੈਟਰ ਆਉਣ ਵਾਲਾ, ਬਾਕੀ ਸਾਰਾ ਕੰਮ ਬਣ ਗਿਆ। ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਪਹਿਲੀ ਤਨਖਾਹ ਦਰਬਾਰ ਤੇ ਚੜ ਦੋਗੇ। ਲੈ ਫਕਰਾ, ਬਾਬੇ ਕਹਿ ਕਰਦੇ ਕਿਰਪਾ, ਜਾਂ ਆਫਰ ਲੈਟਰ ਵੀ ਆ ਜਾਊਗਾ, ਜਾਂ ਆਫਰ ਲੈਟਰ ਵੀ ਆ ਜਾਊਗਾ। ਉਹ ਫਕਰਾ, ਜਾਂ ਕਿਰਪਾ ਹੀ ਹੋ ਜਾਊਗੀ। ਟੇਕ ਮੱਥਾ ਓਏ ਫਕਰਾ, ਸੇਖਾਂ ਦਾ ਮਾਣ ਆਦਰ ਕਰਦਾ ਕਰੋ।
ਉੱਡਦਾ ਤੂੰ ਵਾਂਗ ਪਤੰਗ ਓਏ, ਮੈਨੂੰ ਚੜ ਗਈ ਦਾਤਿਆ, ਚੜ ਗਈ ਫਕੀਰਾਂ ਤੇਰੀ ਭੰਗ।
ਆ ਜਾ ਫਕਰਾ, ਭਗਤ ਦਾ ਥੋਲਾ ਕਰਾ।
ਆ ਜਾ ਵੀਰੇ, ਸਾਈਡ ਤੇ ਹੋ ਜੀ, ਸਾਈਡ ਆ ਜਾ ਵੀਰੇ, ਆ ਜਾ। ਹਾਂ ਵੀਰੇ, ਸਾਈਡ ਤੇ ਸਿੱਖਣ ਮਤ ਕਰ।
ਜਾ ਜਾ।
ਆ ਜਾ ਭਾਈ, ਆ ਜਾ।
ਨਹੀਂ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਦੱਸਣਾ ਮੈਂ ਛੱਡ ਦਿੰਦਾ, ਤੁਸੀਂ ਹੱਥੋਂ।
ਆ ਜਾ ਫਕਰਾ।
ਆ ਜਾ, ਜਾ ਅੱਗੇ ਆ ਜਾ ਵੀਰੇ।
ਆਈ
ਹੋ ਜਾਓ ਭਾਈ, ਤੁਸੀਂ ਸਾਈਡ ਤੇ ਹੋ ਜਾਓ, ਮਗਰ ਹੋ ਜਾਓ ਤਾਂ ਤੁਸੀਂ ਆ ਕਰ ਗਏ ਨਹੀਂ ਬਾਹਰ।
ਆਈ ਗੁਰੂ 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 ਆਈ ਗੁਰੂ।
ਕੋਈ ਨਾ ਵੀਰੇ, ਹੁਣ ਨਿਕਲ।
ਅੱਲਾ ਬਿਸਮਿੱਲਾਹ ਲਾ ਬਿਸਮਿੱਲਾਹ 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 ਲਾ ਬਿਸਮਿੱਲਾਹ ਬਿਸਮਿੱਲਾਹ ਲਾ ਬਿਸਮਿੱਲਾਹ ਲਾ ਬਿਸਮਿੱਲਾਹ ਲਾ ਬਿਸਮਿੱਲਾਹ। ਆਪਰੇਸ਼ਨ ਕਿਹਦਾ ਹੋ ਗਿਆ ਮਾਤਾ?
ਬਾਬਾ ਜੀ ਸੀਦਾ ਹੋਇਆ।
ਬਿਸਮਿੱਲਾਹ ਲਾ ਮੁਹੰਮਦ ਬਿਸਮਿੱਲਾਹ ਲਾ ਬਿਸਮਿੱਲਾਹ ਲਾ ਬਿਸਮਿੱਲਾਹ ਲਾ। ਟੀਵੀ ਵੀ ਐਸੇ ਨੂੰ ਹੋ ਗਈ ਮਾਤਾ।
ਹਾਂਜੀ, ਟੀਵੀ ਵੀ ਹੋਈ ਵੀ ਹੈ।
ਬਿਸਮਿੱਲਾਹ ਲਾ ਮੁਹੰਮਦ ਬਿਸਮਿੱਲਾਹ ਲਾ ਬਿਸਮਿੱਲਾਹ। ਇਹ ਮਾਤਾ ਦਮਾਲਾ ਬੰਦਾ ਹੁੰਦਾ ਤੇ ਆਈ ਬਿਸਮਿੱਲਾਹ ਲਾ ਲਾ ਬਿਸਮਿੱਲਾਹ ਲਾ।
ਹਾਂਜੀ ਬਾਬਾ ਜੀ।
ਦੁਬਾਰੇ ਬੰਨਣ ਲਾ ਦਈਏ ਮਾਤਾ?
ਬਾਬਾ ਜੀ ਲਾ ਦੋ, ਲਾ ਦੋ ਬਾਬਾ ਜੀ ਬਹੁਤ।
ਮਾਤਾ, ਜਿਵੇਂ ਪਹਿਲਾਂ ਦਮਾਲਾ ਬਣਦਾ ਸੀ ਉਵੇਂ ਕੱਲੀ ਆਖਿਆ ਮਾਤਾ।
ਮੇਰੇ ਕੱਲਾ ਹੀ ਹੈ ਬਾਬਾ ਜੀ।
ਚੱਲ ਬਾਬਾ,
ਉੱਡਦਾ ਤੂੰ ਵਾਂਗ ਪਤੰਗ ਓਏ, ਮੈਨੂੰ ਚੜ ਗਈ ਦਾਤਿਆ, ਚੜ ਗਈ ਫਕੀਰਾਂ ਤੇਰੀ ਭੰਗ ਵੇ, ਮੈਨੂੰ ਚੜ ਗਈ ਦਾਤਿਆ, ਆ ਚੜ ਗਈ ਫਕੀਰਾਂ ਤੇਰੀ ਭੰਗ ਓਏ, ਮੈਨੂੰ ਚੜ ਗਈ ਦਾਤਿਆ, ਚੜ ਗਈ ਫਕੀਰਾਂ ਤੇਰੀ ਭੰਗ ਓਏ, ਮੈਨੂੰ ਚੜ ਗਈ ਦਾਤਿਆ। ਚੁੰਨੀ ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫ
ਇੱਕ ਹਜ਼ਾਰ ਰੁਪਏ ਮੰਗ ਕੇ ਕੀ ਤੋਂ ਲਿਆਂਦਾ ਮਾਤਾ?
ਬਾਬਾ ਜੀ ਲੋਕ ਇਹ ਦੱਸੇ।
ਚੱਲੀ ਬੱਕਰਾ, ਰੋਣਾ ਮਾਤਾ, ਚੱਲੀ ਬਾਬਾ।
ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ, ਤੜਫਦੀਆਂ ਅੱਖੀਆਂ। ਉਹ ਚੁੰਨੀ ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ, ਤੜਫਦੀਆਂ ਅੱਖੀਆਂ। ਰੋਂਦੇ ਆਵੇਗਾ ਚੱਲੂਗੀ ਬਾਬਾ ਪੱਖੀਆਂ, ਚੱਲੂਗੀ ਬਾਬਾ ਪੱਖੀਆਂ। ਜਦੋਂ ਰੋਜੇ ਆਵੇਗਾ ਚੱਲੂਗੀ ਬਾਬਾ ਪੱਖੀਆਂ, ਚੱਲੂਗੀ ਬਾਬਾ ਪੱਖੀਆਂ। ਵੀਰਾ ਰੋਜੇ ਆਵੇਗਾ ਚੱਲੂਗੀ ਵੀਰਾ ਪੱਖੀਆਂ, ਚੱਲੂਗੀ ਵੀਰਾ ਪੱਖੀਆਂ।
ਮਾਤਾ, ਇੰਨੀ ਸੰਗਤ ਸੁਣਦੀ ਆ, ਰੋਣਾ, ਦਮਾਲਾ ਦੁਬਾਰੇ ਬੰਨਣ ਲਾ ਦਾਂਗੇ ਜਾਂ ਦੁਬਾਰੇ ਦਮਾਲਾ ਉਵੇਂ ਬੰਨਣ ਲੱਗ ਜੋ ਮਾਤਾ।
ਠੀਕ ਹੈ ਬਾਬਾ ਜੀ।
ਇੱਕ ਦੋ ਤਿੰਨ, ਚੌਦਾਂ ਕਿਲੋ ਵਜਨ ਘਟ ਗਿਆ ਮਾਤਾ।
ਬਾਬਾ ਜੀ ਇਸ ਬਹੁਤ ਕਮਜ਼ੋਰ ਹੋ ਗਿਆ।
ਚੱਲੀ ਬੱਕਰਾ।
ਬੇੜੀ ਡੁੱਬਦੀ ਜਾਂਦੀ, ਬੇੜੀ ਬੇੜੀ ਡੁੱਬਦੀ ਜਾਂਦੀ, ਉਹ ਪਾਰ ਲਗਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ, ਇਲਮ ਸਿਖਾ ਕੇ ਤੁਰ ਜਾਂਦਾ। ਹੋ ਕਿਉਂ ਸੀ ਲੱਗ
ਆਏਂ ਦੱਸ ਮਾਤਾ, ਤੁਹਾਡੇ ਜਟਾਂ ਕਿਹਦੇ ਦੀਆਂ?
ਬਾਬਾ ਜੀ, ਪਤਾ ਨਹੀਂ, ਪਿੰਡ ਚ ਦੀਆਂ, ਮੇਰੇ ਸਹੁਰਿਆਂ ਦਾ ਸੀਗੀਆਂ।
ਹੈ ਮਾਤਾ?
ਪਿੰਡ ਸਹੁਰਿਆਂ ਚ ਦੀਆਂ।
ਤੁਹਾਡੇ ਸਹੁਰਿਆਂ ਚ ਦੀਆਂ? ਤੁਹਾਡੇ ਸਹੁਰੇ ਘਰ ਜਟਾਂ ਰੱਖੀਆਂ ਹੋਈਆਂ ਨੇ, ਕਿਹਦੇ ਦੀਆਂ ਜਟਾਂ ਇਹ?
ਬਾਬਾ ਜੀ, ਇਹ ਨਹੀਂ ਪਤਾ ਹੈ ਮੈਨੂੰ।
ਕਿਹਦੇ ਦੀਆਂ ਮਾਤਾ ਜਟਾਂ ਦਿਖਦੀਆਂ ਹੁੰਦੀਆਂ ਨੇ? ਤੁਹਾਡੇ ਸਹੁਰੇ ਪਰਿਵਾਰ 'ਚ ਜਟਾਂ ਦੀਆਂ ਕਿਸੇ ਦੇ?
ਨਹੀਂ ਪਤਾ ਬਾਬਾ ਜੀ ਮੈਨੂੰ, ਅਸੀਂ ਕਦੇ ਪਿੰਡ ਰਹੇ ਵੀ ਨਹੀਂ ਹੈਗੇ। ਮੈਂ ਤਾਂ ਜਦੋਂ ਦੀ ਵਿਆਹੀ ਵੀ ਹਾਂ ਇੱਥੇ।
ਜਾ ਕੇ ਸੰਤਾਂ ਦੇ ਮਾਤਾ, ਭਾਗਵੇਂ ਡੇਰੇ ਵਾਲਾ ਹੋਵੇ, ਕੋਈ ਮਰਜ਼ੀ ਡੇਰਾ ਹੋਵੇ, ਪੂਰਨਮਾਸੀ ਵਾਲੇ ਦਿਨ ਦੇਗ ਬਣਾ ਕੇ ਕਹਿ ਬਾਬੇ ਬਖਸ਼ ਦੋ, ਤੇਰਾ ਬੱਚਾ, ਗਲਤੀਆਂ ਹੋ ਜਾਂਦੀਆਂ ਨੇ ਵੱਡੇ ਵੱਡਿਆਂ ਤੋਂ, ਕਿਰਪਾ ਕਰਦੇ ਜਾਂ ਮਾਤਾ ਗਿਰਮੇ ਦਿਨਾਂ ਚ ਵਜਨ ਵੀ ਬਾਜੂਗਾ, ਪੁੱਤ ਠੀਕ ਹੋ ਜੂ। ਸਿਰ ਦਾ ਆਪਰੇਸ਼ਨ ਕਰਾਇਆ ਦੀ ਮਾਤਾ? ਜਾਂ ਠੀਕ ਹੋ ਜੂ, ਸੰਤ ਕਹਿੰਦੇ ਠੀਕ ਹੋ ਜਾਣਗੇ।
ਹਾਂਜੀ।
ਸਾਡੇ ਦਰਬਾਰ ਤੇ ਮੱਥਾ ਟੇਕਿਆ।
ਠੀਕ ਹੈ ਬਾਬਾ।
ਉਹ ਤੁਹਾਡੇ ਪਰਿਵਾਰ ਚ ਸਹੁਰੇ ਚ ਜਟਾਂ ਦੀਆਂ ਕਿਸੇ ਦੇ ਸਾਧ ਦੇ ਜਿਵੇਂ ਜਟਾਂ ਹੁੰਦੀਆਂ ਨੇ ਮਾਤਾ।
ਪ- ਹਾਂਜੀ।
ਹਾਂ, ਮੱਥਾ ਟੇਕ ਲਿਓ ਉਹਦਾ ਜਾ ਕੇ, ਮੁੰਡਾ ਨੌ ਪਰ ਨੌ ਹੋ ਜਾਊਗਾ ਮਾਤਾ।
ਠੀਕ ਹੈ ਬਾਬਾ ਜੀ, ਠੀਕ ਹੈ।
ਠੀਕ ਆ, ਚੱਲੀ ਬਾਬਾ।
ਕਿਉਂ ਸੀ ਲੱਗਦੇ ਛੱਡ ਗਿਆ ਵੇ, ਕਿਉਂ ਸੀ ਲੱਗਦੇ ਛੱਡ ਗਿਆ ਪੀਲੀ ਲਾ ਕੇ ਤੁਰ ਜਾਂਦਾ। ਇਹ ਦਿਲ ਨਾ ਵੇਖਣੇ ਪੈਂਦੇ ਦੇ ਇਲਮ ਸਿਖਾ ਕੇ ਤੁਰ ਜਾਂਦਾ। ਦਿਲ ਨਾ ਵੇਖਣੇ।